ਫਿਰੋਜ਼ਪੁਰ ਅੰਦਰ ਇੱਕ 26 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਉਧਰ ਥਾਣੇ ਪਹੁੰਚੇ ਪਰਿਵਾਰ ਵੱਲੋਂ ਆਰੋਪ ਲਗਾਏ ਗਏ ਆ ਕਿ ਉਹਨਾਂ ਦੀ ਕਿਸੇ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਉਹਨਾਂ ਦੇ ਨੌਜਵਾਨ ਪੁੱਤਰ ਦਾ ਕਤਲ ਜਿਹੜਾ ਉਹ ਕੀਤਾ ਗਿਆ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਥਾਣਾ ਸਦਰ ਦੀਆਂ ਹਨ, ਜਿੱਥੇ ਪਰਿਵਾਰ ਜਿਹੜਾ ਉਹ ਇਨਸਾਫ ਲਈ ਪਹੁੰਚਿਆ ਹੋਇਆ। ਤਾਂ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਰੋ ਰੋ ਬੁਰਾ ਹਾਲ ਆ, ਭੈਣਾਂ ਜਿਹੜੀਆਂ ਉਹ ਰੋਂਦੀਆਂ ਦੇਖੀਆਂ ਨਹੀਂ ਜਾ ਰਹੀਆਂ। ਹਾਲੇ ਕੱਲ ਹੀ ਭੈਣਾਂ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਜਿਹੜੀ ਆ ਉਹ ਬੰਨੀ ਸੀ ਤੇ ਅੱਜ ਉਸੇ ਭਰਾ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਥਾਣਾ ਸਦਰ ਦੀਆਂ ਹਨ, ਜਿੱਥੇ ਪਰਿਵਾਰ ਜਿਹੜਾ ਪਹੁੰਚਿਆ ਹੋਇਆ। ਪਰਿਵਾਰ ਰੋ ਰਿਹਾ, ਰੋ ਰੋ ਬੁਰਾ ਹਾਲ ਆ ਪਰਿਵਾਰ ਦਾ। ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਉਹ ਦਿੱਤਾ ਜਾਵੇ। ਵੱਡੇ ਆਰੋਪ ਜਿਹੜੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਆ ਕਿ ਉਹਨਾਂ ਦੇ ਨੌਜਵਾਨ ਪੁੱਤ ਦਾ ਕਤਲ ਜਿਹੜਾ ਉਹ ਕੀਤਾ ਗਿਆ। ਤਾਂ ਜਦੋਂ ਇਸ ਸੰਬੰਧੀ ਥਾਣਾ ਸਦਰ ਦੇ ਐਸਐਚਓ ਜਸਵੰਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਹਾਲੇ ਹੁਣ ਹੀ ਉਹਨਾਂ ਦੇ ਧਿਆਨ ਵਿੱਚ ਆਇਆ, ਤਾਂ ਮੌਕੇ ਤੇ ਜਾ ਰਹੇ ਆ ਅਤੇ ਜਾਂਚ ਤੋਂ ਬਾਅਦ ਹੀ ਇਸ ਦੀ ਪੁਸ਼ਟੀ ਕਰ ਸਕਣਗੇ ਕਿ ਨੌਜਵਾਨ ਦਾ ਕਤਲ ਹੋਇਆ ਜਾਂ ਕਿਸੇ ਹੋਰ ਕਾਰਨਾਂ ਕਰਕੇ ਉਸ ਦੀ ਜਿਹੜੀ ਮੌਤ ਆ ਉਹ ਹੋਈ ਆ। ਸੋ ਬਾਕੀ ਜਾਂਚ ਦਾ ਵਿਸ਼ਾ, ਫਿਲਹਾਲ ਪਰਿਵਾਰ ਵੱਲੋਂ ਜਿਹੜੀ ਇਨਸਾਫ ਦੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੋਨਾ।
ਇਹ ਕੀ ਗੱਲਬਾਤ ਹੈ, ਕੀ ਘਟਨਾ ਵਾਪਰੀ?
ਦੁਸ਼ਮਣੀ ਸੀ ਭਰਾਵਾ ਕੋਈ ਪਿੰਡ ਚ ਹੀ ਤਾਂ ਉਹਦੇ ਸਹੁਰੇ ਘਰ ਵਾਲੀਆਂ। ਚੰਗਾ ਭਲਾ ਸਾਡੇ ਨਾਲ ਗੱਲ ਕੀਤੀ ਸਾਰੇ ਭੈਣ ਭਰਾਵਾਂ ਨੇ, 10 ਕੁ ਮਿੰਟਾਂ ਬਾਅਦ ਕਹਿੰਦੇ ਮੁੱਕ ਵੀ ਗਿਆ ਏ। ਬੱਤੀ ਲਾਲਾ ਮਾਰਿਆ, ਯਾਰ ਬੇਲੀ ਆਪ ਵਿਖੜ ਕੇ ਕੱਲਾ ਆ ਗਿਆ ਕਾਬੂ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ 12 ਕੁ ਵਜੇ ਦੱਸਿਆ ਏ। ਕੀ ਪਾ ਤੜਕੇ ਦੇ ਕਦੋਂ ਕਦੇ ਮਾਰੀ ਜਾਂਦੇ ਨੇ। ਮਾਰ ਮੂਰ ਕੇ ਜਿਹੜੇ ਘਰੋਂ ਕੱਪੜੇ ਪਾ ਕੇ ਉਹ ਨਹੀਂ ਹੈਗੇ, ਦੂਜੇ ਹੋਰ ਕੋਈ ਗੰਦੇ ਪਾ ਦਿੱਤੇ ਨੇ।
ਕੋਈ ਪਤਾ ਲੱਗਾ ਕਿ ਕਾਹਤੋਂ, ਕਿਹੜੀ ਗੱਲ ਨੂੰ ਲੈ ਕੇ ਮਾਰਿਆ ਗਿਆ?
ਇਹਨਾਂ ਨੇ ਸਾਨੂੰ ਪਤਾ ਤਾਂ ਸਾਰੇ ਘਰ ਵਾਲੀਆਂ, ਸਾਨੂੰ ਨਹੀਂ ਇਹਨਾਂ ਪਤਾ ਕੀ ਉਹਦੀ ਗਾਂ ਦੁਸ਼ਮਣੀ ਏ। ਸਾਨੂੰ ਤਾਂ ਐਵੇਂ ਸਾਨੂੰ ਤਾਂ ਵਿਖਾਇਆ ਵੀ ਨਹੀਂ ਦਾ, ਅਸੀਂ ਤਾਂ ਕਿਦਾਂ ਦੇ ਘਰੇ ਹਿਸਾਬ ਦੇ।
ਕੀ ਨਾਮ ਕੀ ਸੀਗਾ ਮੁੰਡੇ ਦਾ?
ਮੁੰਡੇ ਦਾ ਨਾਂ ਜੱਗੂ।
ਉਮਰ ਕਿੰਨੀ ਸੀ?
ਉਮਰ 27 ਸਾਲ ਏ।
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਏ।
ਕੀ ਨਾਮ ਕੀ ਤੁਹਾਡਾ?
ਗੱਬਰ ਹੈ ਜੀ।
ਕੀ ਗੱਲਬਾਤ ਹੋਈ, ਕੀ ਗੱਲਬਾਤ?
ਸਰ ਜੀ, ਮੈਂ ਸਿਵਲ ਹਸਪੀਟਲ ਡਿਊਟੀ ਕਰਦਾ ਜੀ, ਪੀਟੀਪੀ ਪਲਾਂਟ ਦੇ ਆਪਰੇਟਰ ਹਾਂ। ਮੈਨੂੰ ਡਾਕਟਰ ਸਾਹਿਬ ਨੇ 1 ਵਜੇ ਫੋਨ ਕੀਤਾ ਵੀ ਤੁਹਾਡੇ ਕੋਈ ਇੱਥੇ ਰਿਸ਼ਤੇਦਾਰ ਹੈਗਾ ਕੋਈ ਯੁਵਰਾਜ। ਮੈਂ ਕਿਹਾ ਜੀ ਯੁਵਰਾਜ ਤਾਂ ਮੇਰਾ ਲੜਕਾ। ਕਹਿੰਦਾ ਬਾਂਹ ਤੇ ਯੁਵਰਾਜ ਲਿਖਿਆ, ਐਮਰਜੈਂਸੀ ਆ ਜਾ ਤੂੰ। ਮੈਂ ਕਿਹਾ ਸੁੱਖ ਤਾਂ ਹੈਗੀ ਆ, ਭਰਾ ਮੇਰੇ ਦੇ ਨੰਬਰ ਤੋਂ ਫੋਨ ਗਿਆ, ਜਿਹਦੀ ਡੈਥ ਹੋਈ ਉਹਦੇ ਨੰਬਰ ਤੋਂ ਹੀ।
ਮੈਂ ਉੱਥੇ ਆ ਗਿਆ ਜੀ, ਮੈਂ 20 ਮਿੰਟਾਂ 'ਚ ਹੀ ਆ ਗਿਆ ਵਾਪਸ। ਆਉਂਦਿਆਂ ਨੂੰ ਵੇਖਿਆ ਮੈਂ ਪਈ ਹੋਈ ਸੀ ਲਾਸ਼, ਉਹ ਰੋਣ ਲੱਗ ਗਿਆ। ਮੈਂ ਕਿਹਾ ਜੀ ਸਾਹਿਬ ਜੀ, ਇਹਨੂੰ ਉੱਤੇ ਲੈ ਕੇ ਕੌਣ ਆਇਆ ਨੇ? ਕਹਿੰਦਾ ਜੀ ਇੱਕ ਬੰਦਾ ਟੈਂਪੂ 'ਚ ਲੱਦ ਗਿਆ, ਉਹ ਛੱਡ ਗਿਆ ਜੀ। ਮੈਂ ਦੁਬਾਰਾ ਪੁੱਛਿਆ ਜੀ, ਮੈਂ ਕਿਹਾ ਜੀ ਇੱਕ ਬੰਦਾ ਨਹੀਂ ਲਿਆ ਸਕਦਾ, ਮੈਂ ਵੀ ਮੁਲਾਜ਼ਮ ਆ, ਅਕਸਰ ਤਾਂ ਨੋਟ ਕੀਤਾ ਹੋਣਾ ਤੁਸੀਂ ਨਾ ਫਿਰ ਹੀ ਤੁਸੀਂ ਰੱਖਿਆ ਉਹਨੂੰ। ਕਹਿੰਦਾ ਨਾਂ ਨੂੰ ਹੈਗਾ ਸਾਰਾ ਕੁਝ, ਤੁਸੀਂ ਬਾਹਰ ਜਾਓ, ਜੇ ਕਾਰਵਾਈ ਕਰਾਉਣੀ ਤੇ ਦੱਸ ਦਿਆ ਜੀ। ਮੇਰੇ ਨਾਲ ਤਾਂ ਇੰਨੀ ਗੱਲ ਹੋਈ ਆ ਜੀ।
ਜਿਨ੍ਹਾਂ ਨੇ ਮਾਰਿਆ, ਵੀ ਪਤਾ ਕਿਹਨਾਂ ਨੇ ਮਾਰਿਆ?
ਹਾਂਜੀ, ਰੰਜਿਸ਼ ਸਾਡੇ ਚੱਲਦੀ ਪਈ ਆ ਕਾਫੀ, ਜੋ ਹੀ ਸਰਕਾਰ ਬਦਲੀ ਆ। ਸਾਨੂੰ ਜੇਲ੍ਹ 'ਚ ਵੀ ਕਰਾਇਆ, ਫਾਦਰ ਸਾਹਿਬ ਸਰਪੰਚ ਆ, ਸਰਪੰਚੀ ਕਰਕੇ ਰੰਜਿਸ਼ ਚੱਲਦੀ ਆ। ਪਹਿਲਾਂ ਵੀ ਗੱਲ ਉਹ ਪਏ ਨੇ ਵੀ ਬੰਦੇ ਘਰੇ ਪਏ ਸੀ, ਉਦੋਂ ਵੀ ਸਦਰ ਥਾਣੇ 'ਚ ਦਰਖਾਸਤ ਦਰਜ ਆ, ਦਸੰਬਰ ਦੀ ਤਾਂ ਦਰਖਾਸਤ ਦਰਜ ਹੈ ਪਿਛਲੇ ਦਸੰਬਰ ਦੀ ਵੀ। ਉਸ ਤੋਂ ਬਾਅਦ ਸ਼ਿਵਰਾਤਰੀ ਜੋ ਮੇਰੇ ਗੱਲ ਸ਼ਹਿਰ ਪਿਆ, ਉਸ ਤੋਂ ਵੀ ਬਚਤ ਹੋ ਗਈ, ਉਹ ਵੀ ਦਰਜ ਹੈ ਤੇ ਕਾਰਵਾਈ ਕੋਈ ਨਹੀਂ ਹੋਈ ਜੀ, ਕੇਸ ਉਵੇਂ ਦਾ ਉਵੇਂ ਚੱਲੀ ਜਾਂਦਾ।
ਕੀ ਲੱਗਦਾ ਕਿ ਜੇ ਪਹਿਲਾਂ ਕਾਰਵਾਈ ਹੋਈ ਹੁੰਦੀ ਤਾਂ?
ਹਾਂਜੀ, ਮੇਰਾ ਭਰਾ ਬਚ ਜਾਣਾ ਸੀ ਜੀ, ਉਹ ਧਮਕੀਆਂ ਤੁਹਾਨੂੰ ਪਹਿਲਾਂ ਹੀ ਦਿੰਦੇ ਸੀਗੇ ਜੀ। ਅੱਜ ਮੇਰਾ ਭਰਾ ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਹੀ ਸਾਨੂੰ ਇਨਸਾਫ ਦਵਾਇਆ ਜਾਵੇ ਬਸ, ਅਸੀਂ ਹੋਰ ਕੋਈ ਮੰਗ ਨਹੀਂ ਕਰਦੇ ਜੀ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਉਮਰ 28 ਸਾਲ ਸੀ ਜੀ, ਮੇਰੇ ਤੋਂ ਛੋਟਾ ਸੀਗਾ ਜੀ।
ਕਤਲ ਵਾਲੀ ਅਜੇ ਕੋਈ ਨਹੀਂ, ਅਜੇ ਤਾਂ ਫਿਲਹਾਲ ਸਾਡੇ ਕੋਲ ਇੱਕ ਰੁੱਕਾ ਆਇਆ, ਜੱਗਾ ਸਨ ਕਾਲਾ, ਬਸਤੀ ਵਾਲਮੀਕ ਦਾ, ਬਰੋਡ ਡੈਡ ਬਾਰੇ ਸਿਵਲ ਹਸਪੀਟਲ ਤੋਂ। ਅਸੀਂ ਦੇਖ ਰਹੇ ਹਾਂ, ਅਜੇ ਤਾਂ ਜਸਟ ਰੁੱਕਾ ਆ ਰਿਹਾ ਤੇ ਮੈਂ ਡੈੱਡ ਬੋਡੀ ਵੀ ਵੇਖਣੀ ਹੈ, ਉਸ ਤੋਂ ਬਾਅਦ ਦੱਸ ਸਕਦਾ ਮੈਂ ਕੁਝ।